ਅੜ ਗਿਆ, ਅੜ ਗਿਆ, ਅੜ ਗਿਆ। ਮਾਨਸਾ, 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 ਮਾਨਸਾ।
ਤੁਕ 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 ਤੁਕ, ਤਾੜੀ, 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 ਤਾੜੀ।
ਆ ਗਿਆ। ਮਲਕ ਆ ਗਿਆ, ਇੱਕ ਮਲਕ ਆ ਗਿਆ। ਜਦੋਂ ਤੇਰੀ ਇਹਦੇ ਨਾਲ ਡਾਂਗ ਖੜਕਦੀ ਐ, ਦੁਨੀਆ ਸਵਾਦ ਲੈਂਦੀ ਐ, ਦੁਨੀਆ ਸਵਾਦ ਲੈਂਦੀ ਐ। ਉਹ ਸਾਹਮਣੇ ਉਹ ਕਬੱਡੀ, ਉਹ ਕਬੱਡੀ, ਜਟਾਣਿਆਂ ਵਾਲਾ ਕੁਲਵੀਰ, ਜਟਾਣਿਆਂ ਵਾਲਾ ਕੁਲਵੀਰ। ਉਹ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਕੁਲਵੀਰ ਅੜ ਗਿਆ, ਅੜ ਗਿਆ, ਅੜ ਗਿਆ। ਮਾਨਸਾ, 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 ਮਾਨਸਾ। ਅੜ ਗਿਆ, ਅੜ ਗਿਆ। ਪੰਮਾ ਭਾਮ।
ਕਹਿੰਦੇ ਲਾਈਵ ਤੱਕ ਰਹੇ ਨੇ ਚੰਨੀ ਖਹਿਰੇ ਹੋਣੀਂ, ਗੋਪੇ ਬੈਂਸ ਹੋਣੀਂ, ਤੀਰਥ ਅਟਵਾਲ ਹੋਣੀਂ। ਲਓ ਪਈ ਹੋਈ ਕਬੱਡੀ ਆ ਬੰਨੀ ਸਮਾਣੇ ਵਾਲਾ ਮੋਟੇ ਪੱਟ ਨੇ। ਲਓ ਸਾਹਮਣੇ ਕਹਿੰਦੇ ਕੌਣ ਹੋ ਗਿਆ ਜਟਾਣਿਆਂ ਵਾਲਾ ਮੇਰੇ ਵੀਰੋ, ਵੱਜਦੇ ਧੌਲਾਂ ਧੱਫੇ, ਆਉਂਦਾ ਨਜ਼ਾਰਾ ਖੇਡ ਕਬੱਡੀ ਦਾ, ਲੱਗਿਆ ਪਿਆ ਜ਼ੋਰ, ਜ਼ੋਰ, ਜ਼ੋਰ।
ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ। ਪਤੰਦਰ ਦੇ ਢੇਰੀਆਂ ਤੱਕ ਖਹਿੜਾ ਹੀ ਨਹੀਂ ਛੱਡਿਆ, ਖਹਿੜਾ ਹੀ ਨਹੀਂ ਛੱਡਿਆ। ਉਹ ਨੰਬਰ ਕਹਿੰਦੇ ਬੰਨੀ ਦਾ ਢੋਡਿਆਂ ਵਾਲਾ, ਉਹ ਸਾਹਮਣੇ ਬਿੱਲਾ ਕਹਿੰਦੇ ਗੁਰਮਾਂ ਵਾਲਾ, ਉਹ ਦੁੱਗਾ ਵਾਲਾ ਨੰਬਰ ਲੈ ਗਿਆ। ਉਹ ਕਹਿੰਦੇ ਖੁਸ਼ੀ ਦਾ ਤੇ ਗੱਲ ਹੁੰਦੀ ਆ ਨੰਬਰ ਦੀ, ਗੁੱਟ ਨੂੰ ਫੜ ਕੇ ਮਾਰੇ ਕੈਂਚੀ, ਦੇਖੀਂ ਪਕੜ ਪਤੰਦਰ ਦੀ, ਕਿ ਥੱਬੇ ਥੱਬੇ ਦੇ ਡਾਲਰ ਲੱਗਦੇ ਬੁਰਜੀ ਵਰਗਿਆਂ ਜੱਟਾਂ ਤੋਂ, ਉਹ ਜੁਰਤਾਂ ਦੇ ਨਾਲ ਜਿੱਤਣੇ ਪੈਂਦੇ। ਰੰਧਾਵਿਆ ਕੱਪ ਨਹੀਂ ਮਿਲਦੇ ਹੱਟਾਂ ਤੋਂ। ਇਹ ਕੁਲਵੀਰ ਆ ਕਹਿੰਦੇ ਜਟਾਣਿਆਂ ਵਾਲਾ।
ਲੈ ਗਿਆ।
ਉਧਰ ਮੰਨਾ ਪ੍ਰਧਾਨ, ਅਮਨਾ ਸਾਡਾ ਵੀਰ, ਉਹ ਕਹਿੰਦੇ ਦੋ ਜੱਫੇ ਜਟਾਣਿਆਂ ਵਾਲੇ ਕੁਲਵੀਰ ਦੇ 200 ਡਾਲਰ ਦੇ ਹੋਣਗੇ, ਦੋ ਜੱਫੇ।
ਓ ਦੁੱਗਿਆਂ ਵਾਲਾ, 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 ਓ ਦੁੱਗਿਆਂ ਵਾਲਾ।
ਉਹ ਕਹਿੰਦੇ ਦੁੱਗਾਂ ਵਾਲਾ ਜੱਟ ਐ, ਇਹ ਕਹਿੰਦੇ ਦੁੱਗਾਂ ਵਾਲਾ ਐ ਕਿ ਫੈਨ ਦੇਖਿਆ। ਦੁੱਗਾਂ ਵਾਲੇ ਨੇ ਜੱਫਾ ਲਾਤਾ। ਮੀਰਪੁਰੀਆ ਕਰ ਕਿੰਨੀ ਕੁ ਜਾਨ ਆ ਮਲਕ ਦੇ ਸਰੀਰ ਦੇ ਵਿੱਚ। ਉਹ ਢੋਡਿਆਂ ਵਾਲਾ ਬਿੱਲਾ, ਢੋਡਿਆਂ ਵਾਲਾ ਬਿੱਲਾ, ਢੋਡਿਆਂ ਵਾਲਾ ਬਿੱਲਾ। ਐਗਤੀ, ਐਗਤੀ ਗੱਡਾ ਡਹੀਆਂ ਤੇ, ਐਗਤੀ ਗੱਡਾ ਡਹੀਆਂ ਤੇ, ਐਗਤੀ ਗੱਡਾ ਡਹੀਆਂ ਤੇ।
ਵਾਹ ਓਏ ਮਾਲਕ, ਓ ਵਾਹ ਓਏ ਮੀਆਂ ਮਿਨ ਬਲਕ ਲਾਈਨ ਵੀਰ ਖੈਰੇ ਹੋਣਾ ਦੀ ਟੀਮ ਦੇ ਲਈ ਪੁਆਇੰਟ ਜੋੜ ਗਿਆ। ਨੌਜਵਾਨ ਕਹਿੰਦੇ ਬਿੱਲਾ ਆ ਗਿਆ ਗੁਰਮਾ ਵਾਲਾ, one of the most discipline player ਹੈ ਤੇ ਪਰਲੇ ਬੰਨੇ ਕਹਿੰਦੇ one of the most favourite ਹੈ ਦੁਨੀਆ ਦਾ, ਉਹ ਦੁੱਗਿਆਂ ਵਾਲਾ। ਉਹ ਤਾੜੀ ਵੱਡੀ ਸਾਰੀ।
ਉਧਰ ਰੂਬਲ ਸੰਧੂ ਮੰਨਾ ਭਰਾ ਭੜੀ ਦਾ, ਰਾਜੂ ਵੱਡਾ ਮੱਲ ਕਬੱਡੀ ਦਾ। ਆਓ ਸਾਹਮਣੇ ਫੱਕਰ ਝੰਡਾ, ਫੱਕਰ ਝੰਡਾ, ਫੱਕਰ ਝੰਡਾ, ਸੋਨੀ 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 ਝੰਡਿਆਂ ਵਾਲੇ ਦਾ ਕਹਿੰਦੇ ਝੰਡਾ, ਝੰਡਿਆਂ ਵਾਲੇ ਦਾ ਕਹਿੰਦੇ ਝੰਡਾ ਅੱਜ ਕੱਲ ਕਬੱਡੀ ਦੀ ਦੁਨੀਆ 'ਚ। ਆਓ ਸਾਹਮਣੇ ਨੰਬਰ ਕੋਟੜਾ ਭੜੀ ਵਾਲਾ ਰਾਜੂ ਜੋੜ ਗਿਆ।
ਦੀ ਪਾਉਣ ਦੇ ਲਈ ਗੁਰਮਾ ਪਿੰਡ ਦੀ ਧਰਤੀ ਦਾ ਕਹਿੰਦੇ ਬਿੱਲਾ ਫਿਰ ਫਿਰ ਵੱਧ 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 ਕੇ ਦੁੱਗਿਆ ਵਾਲਾ। ਉਹ ਤੁਕ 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 ਤਾੜੀ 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 ਤਾੜੀ
ਖੁਸ਼ੀ ਤੇ ਬਿੱਲਾ ਬਿੱਲਾ ਤੇ ਖੁਸ਼ੀ, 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 ਬਿੱਲਾ ਤੇ ਖੁਸ਼ੀ। ਖਿੱਚ ਬਿੱਲਿਆ ਖਿੱਚ ਖਿੱਚ, ਪਰ 30 ਸਕਿੰਟਾਂ ਵਾਲਾ ਕੰਮ ਹੋ ਗਿਆ। ਉਹ ਸਾਹਮਣੇ ਨੰਬਰ ਦੋਗਾ ਵਾਲੇ ਦਾ ਤੇ ਉਧਰੋਂ ਖੁਸ਼ੀ ਸੈਂਡੀ ਸਿੰਘ ਸਰਸ ਦੇ ਵੱਲੋਂ $100 ਦੀ ਪਵੇਗੀ।
ਲਓ ਬੰਨੀ ਕਹਿੰਦੇ ਸਮਾਣੇ ਪਿੰਡ ਦੀ ਧਰਤੀ ਦਾ ਤੇ ਇੱਕ ਮੇਰਪੁਰੀਆ। ਮੇਰੇ ਵੀਰੋ ਟੱਕਰ ਉਹੀ ਹੈ, ਮੈਚ ਵੀ ਉਹੀ ਹੈ, ਪਰ ਸਮਾਂ ਵੱਖਰਾ ਲੱਗਿਆ ਪਿਆ ਜੋ।
ਮੀਰਪੁਰੀਆ,
ਵਾਹ ਓਏ ਮੀਰਪੁਰੀਆ, ਵਾਹ ਓਏ ਮੀਰਪੁਰੀਆ, ਵਾਹ ਓਏ
ਸਿਰਾ ਕਰਾ ਗਿਆ ਵੀ ਗੁਰਮਾ ਵਾਲਾ ਕਹਿੰਦੇ ਬਿੱਲਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਆ, ਦੁਨੀਆ ਗੱਲਾਂ ਕਰਦੀ ਆ ਵੀ ਫਾਈਨਲ ਚੱਲਦਾ। ਆਓ ਦੁੱਗਾ ਵਾਲਾ, ਦੁੱਗਾ ਵਾਲਾ ਫੜ ਗਿਆ, ਫੜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਅੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ। ਇਹ ਕਹਿੰਦੇ ਦੁੱਗਾ ਵਾਲਾ, ਉਹ ਕਹਿੰਦੇ ਦੁੱਗਾ ਵਾਲਾ। ਇਹ ਹੂਟਰ ਦੀਆਂ ਚੀਕਾਂ ਪਵਾਦੀਆਂ ਨੇ 20 ਸਾਲਾਂ 'ਚ ਕਈ ਵਾਰੀ ਪਵਾਈਆਂ। ਵਾਹ ਦੁੱਗਾ ਵਾਲਿਆ, ਬਾਬਾ ਮਿਹਰ ਰੱਖੇ। ਕਬੱਡੀ ਪੈਂਦੀ ਹੈ
ਤੇ ਕਬੱਡੀ ਵੱਧ ਕੇ ਪਾ ਰਿਹਾ ਮੁੰਡਾ 2 ਨੰਬਰ ਤੋਂ। ਹੁਣ ਵੇਖੋ ਖੁੱਚ ਭਰ ਲਿਆ, ਮੈਨੂੰ ਲੱਗਦਾ ਢੋਡਿਆਂ ਵਾਲਾ ਬਿੱਲਾ, ਬਿੱਲਾ ਮਾਲਕ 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 ਤਾੜੀ।
ਢੋਡਿਆਂ ਵਾਲਾ ਕਮਾਲ ਕਰਦਾ। ਉਧਰ ਸਾਡਾ ਵੀਰ ਜਗਦੀਪ ਬਾਈ ਨੇ ਪਵਾਈਆਂ ਸੀ ਮਾਲਕ ਦੀਆਂ ਤਿੰਨ। ਜਗਦੀਪ ਬਾਈ ਪੈਸੇ ਪਹੁੰਚਦੇ ਕਰ ਦਈਏ ਆਪਾਂ।
ਲਓ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ ਪ੍ਰਿੰਸ ਕਬੱਡੀ ਦਾ, ਲੋਕੀ ਖੁਸ਼ੀ ਖੁਸ਼ੀ ਨੇ ਕਹਿੰਦੇ। ਦਰਸ਼ਕ ਵੀਰਿਓ, ਤਾੜੀਆਂ ਕਿੱਥੇ ਗਿਆ?
ਆਓ ਕਹਿੰਦੇ ਦੁੱਗਿਆਂ, ਇੱਕ ਜੱਫਾ ਹੀ 500 ਦਾ ਹੋਵੇਗਾ, ਜੱਫਾ 500 ਦਾ, ਜੱਫਾ 500 ਦਾ। ਉਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਸੋਨੀ, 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 ਹਾਂ 500, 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 ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ।
ਓ ਦੁਨੀਆ ਨੱਚ ਗਈ, ਦੁਨੀਆ ਨੱਚ ਗਈ।
ਵਾਹਿਗੁਰੂ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਸੋਨੀ ਠੀਕ ਆ ਪਤੰਦਰਾ।